ਵਿਧਾਇਕ ਗੁਰਦੇਵ ਸਿੰਘ ਦੇਵਮਾਨ ਜਿਹੜੇ ਨੇ, ਉਹਨਾਂ ਦੇ ਪਿਤਾ ਲਾਲ ਸਿੰਘ ਜੀ ਸਵਰਗਵਾਸ ਹੋ ਗਏ ਸਨ ਅਤੇ ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਜਿਹੜਾ ਹੈ ਸ਼ਾਮਲ ਹੋਣ ਦੇ ਲਈ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਅਤੇ ਦੇਵਮਾਨ ਦੇ ਗ੍ਰਹਿ ਵਿਖੇ ਜਿਹੜਾ ਹੈ ਉੱਥੇ ਪਹੁੰਚੇ ਅਤੇ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਮੌਕੇ ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਵਿਧਾਇਕ ਦੇਵਮਾਨ ਦੇ ਪਿਤਾ ਦਾ ਤੁਰ ਜਾਣਾ ਪਰਿਵਾਰ ਦੇ ਲਈ ਬਹੁਤ ਵੱਡਾ ਦੁੱਖ ਹੈ। ਸਵਰਗੀ ਸਰਦਾਰ ਲਾਲ ਸਿੰਘ ਜੀ ਨੇ ਇਸ ਤਰ੍ਹਾਂ ਸਖਤ ਮਿਹਨਤ ਕਰਕੇ ਪਰਿਵਾਰ ਨੂੰ ਖੜਾ ਕੀਤਾ। ਉਹਨਾਂ ਦੀਆਂ ਅਸ਼ੀਸ਼ਾਂ ਦੇ ਨਾਲ ਹੀ ਵਿਧਾਇਕ ਜਿਹੜੇ ਦੇਵਮਾਨ ਨੇ ਅੱਜ ਇਸ ਮੁਕਾਮ ਤੇ ਪਹੁੰਚੇ ਹੋਏ ਨੇ। ਮੈਂ ਇਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਆਇਆ ਹਾਂ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਹੈ ਕਿ ਵਿਧਾਇਕ ਦੇਵਮਾਨ ਦੇ ਪਿਤਾ ਦਾ ਤੁਰ ਜਾਣਾ ਪਰਿਵਾਰ ਦੇ ਲਈ ਬਹੁਤ ਵੱਡਾ ਦੁੱਖ ਹੈ। ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਸਾਡੇ ਨਾਲ ਦੁੱਖ ਵੰਡਾਉਣ ਦੇ ਲਈ ਆਏ, ਸਾਡੇ ਲਈ ਜਿਹੜਾ ਹੈ ਇਹ ਬਹੁਤ ਮਾਣ ਦੀ ਗੱਲ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਆਪਣੇ ਪਿਤਾ ਨੂੰ ਹਮੇਸ਼ਾ ਯਾਦ ਰੱਖਾਂਗੇ।
ਬਹੁਤ ਸਤਿਕਾਰਯੋਗ ਵੱਡੇ ਬਜ਼ੁਰਗ ਸਰਦਾਰ ਲਾਲ ਸਿੰਘ ਜੀ, ਇਹਨਾਂ ਬਾਰੇ ਸੁਣਿਆ ਕਿ ਉਹ 90-92 ਸਾਲ ਦੀ ਆਪਣੀ ਆਯੂ ਇਸ ਸੰਸਾਰ ਪਹੁੰਚਾ ਕੇ ਗਏ ਹੈ। ਮਾਪੇ ਹਰੇਕ ਔਲਾਦ ਲਈ ਬਹੁਤ ਵੱਡੇ ਇੱਕ ਹੌਸਲਾ ਆਸਰਾ ਹੋਇਆ ਕਰਦਾ ਤੇ ਕਹੀਏ ਘਰ ਵਿੱਚ ਉਹ ਤੀਰਥ ਹੀ ਹੁੰਦੇ ਆ। ਅੱਜ ਜੇ ਦੇਵਮਾਨ ਪੰਜਾਬ ਦੀ ਵਿਧਾਨ ਸਭਾ ਵਿੱਚ ਹੈ ਤਾਂ ਉਹਨਾਂ ਮਾਪਿਆਂ ਦੀਆਂ ਅਸੀਸਾਂ, ਆਸ਼ੀਰਵਾਦ ਤੇ ਅਰਦਾਸਾਂ ਤੇ ਸੁੱਖਾਂ ਨਾਲ ਹੀ। ਇਹ ਵੀ ਮੈਨੂੰ ਪਤਾ ਲੱਗਿਆ ਕਿ 6 ਭਰਾ ਔਰ 2 ਭੈਣਾਂ, ਸੀਮਤ ਜੇ ਸਾਧਨ ਹੋਣ, ਕਿਰਤ ਕਰਨੀ ਹੋਵੇ ਇਨਸਾਨ ਨੇ, ਆਪ ਅਨਪੜ੍ਹ ਹੋਵੇ, ਚਾਹੇ ਬਹੁਤ ਵੱਡੀ ਕਲਾ ਸੀ ਉਹਨਾਂ ਵਿੱਚ, ਕਲਾਕਾਰ ਦੇ ਰੂਪ ਵਿੱਚ ਸੀ। ਜਿਵੇਂ ਦੱਸਿਆ ਗਿਆ ਕਿ ਦੁਕਾਨ ਕਰਦੇ ਸੀ ਛੋਟੀ ਸਾਈਕਲਾਂ ਦੀ, ਉਹਦੇ ਵਿੱਚੋਂ ਪਰਿਵਾਰ ਨੂੰ ਪਾਲਣਾ, ਉਹਨਾਂ ਨੂੰ ਇਹੋ ਕਿ ਜੇ ਤਰੱਕੀ ਕਰਨੀ ਹੈ ਤਾਂ ਵਿੱਦਿਆ ਦੀ ਬਹੁਤ ਵੱਡੀ ਲੋੜ ਹੈ। ਸਾਰਿਆਂ ਨੂੰ ਚੰਗੀ ਵਿੱਦਿਆ, ਇੱਕ ਲੈਕਚਰਾਰ ਨੇ, ਇੱਕ ਰਿਟਾਇਰ ਹੋ ਗਏ ਤੇ ਦੇਵ ਜੀ ਸਾਡੇ ਛੋਟੇ ਭਰਾ ਜਿਹੜੇ ਨਾਲ ਪੰਜਾਬ ਦੀ ਵਿਧਾਨ ਸਭਾ ਵਿੱਚ ਬਹੁਤ ਵੱਡੀ ਗੱਲ ਹੋਇਆ ਕਰਦੀ ਹੈ MLA ਬਣ ਜਾਣਾ, ਤੇ ਦੂਸਰੇ ਵੀ ਆਪਣੇ ਕਾਰੋਬਾਰਾਂ 'ਚ ਭੈਣਾਂ ਆਪਣੇ ਘਰਾਂ ਵਿੱਚ ਵਧੀਆ ਸੁਖੀ ਨੇ। ਇਸ ਗੱਲ ਦੀ ਤਾਂ ਤਸੱਲੀ ਹੈ ਸਾਰੇ ਪਰਿਵਾਰ ਨੂੰ। ਫਿਰ ਵੀ ਜਿਨ੍ਹਾਂ ਨੇ ਇਹ ਸਾਰੇ ਪਰਿਵਾਰ ਨੂੰ ਮੁਖੀ ਦੇ ਰੂਪ ਵਿੱਚ ਪਾਲਿਆ, ਸਵਾਰਿਆ, ਸ਼ਿੰਗਾਰਿਆ, ਉਹ ਸਭ ਵਿਛੜ ਗਏ, ਦੁੱਖ ਤਾਂ ਵੱਡਾ ਹੁੰਦਾ ਹੈ। ਉਹ ਦੁੱਖ ਨੂੰ ਵੀ ਜਿਵੇਂ ਉਹਨਾਂ ਨੇ MLA ਸਾਹਿਬ ਨੇ ਕਿਹਾ ਵੀ ਆਪਾਂ ਰਲ ਮਿਲ ਕੇ ਬਣਾਉਣੇ ਆ ਤਾਂ ਕੁਛ ਢਾਰਸ ਜਿਹਾ ਮਿਲ ਜਾਂਦਾ ਹੈ। ਵੱਡੀ ਓਟ ਆਸਰਾ ਤਾਂ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਅਸੀਂ ਉੱਥੇ ਅਰਦਾਸ ਕਰ ਸਕਦੇ ਹਾਂ, ਉਹ ਤੋਂ ਵੱਡੀ ਕੋਈ ਸਾਡੇ ਕੋਲ ਓਟ ਵੀ ਨਹੀਂ। ਤੇ ਜਿਵੇਂ ਉਹਨੂੰ ਪਾਉਂਦਾ ਉਵੇਂ ਹੁੰਦਾ। ਸਤਿਗੁਰੂ ਸਰਦਾਰ ਲਾਲ ਸਿੰਘ ਜੀ ਹੋਰਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਪਿੱਛੇ ਸਾਰਿਆਂ ਲਈ ਭਾਣੇ ਦੀ ਗੱਲ ਹੈ, ਪਰਮਾਤਮਾ ਹੀ ਬਲ ਬਖਸ਼ ਸਕਦਾ ਤੇ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਦੀ ਬਹੁਤ ਵੱਡੀ ਕਿਰਪਾ ਸਾਰੇ ਪਰਿਵਾਰ ਤੇ, ਕਿਉਂਕਿ ਚਾਹੇ ਕਿੱਡੀ ਵੀ ਲੰਮੀ ਉਮਰ ਹੋਵੇ ਆਪਾਂ ਰੱਜ ਨਹੀਂ ਸਕਦੇ, ਹੋਰ ਵੀ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਤਾਂ ਇਸ ਗੱਲ ਦਾ ਅੰਤ ਹੋ ਜਾਂਦਾ। ਸੋਹਣੀ ਉਮਰ ਭੋਗ ਕੇ ਗਏ ਆ, ਸੋਹਣੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਦੇਖ ਕੇ ਗਏ ਆ, ਇਸ ਗੱਲ ਦੀ ਤਸੱਲੀ ਵੀ ਹੈ। ਪਰ ਫਿਰ ਵੀ ਉਹਨਾਂ ਦੇ ਚਲੇ ਜਾਣ ਦਾ ਜਿਸ ਤਰ੍ਹਾਂ ਦਾ ਸਾਰੇ ਪਰਿਵਾਰ ਲਈ ਦੁੱਖ ਹੁੰਦਾ, ਉਸ ਦੁੱਖ ਵਿੱਚ ਮੈਂ ਹਾਜ਼ਰ ਹੋਇਆ। ਸਾਡੇ ਇਸ ਛੋਟੇ ਭਰਾ ਨਾਲ, ਐਮਐਲਏ ਨਾਲ। ਮੈਂ ਪਹਿਲਾਂ ਆਉਣਾ ਸੀ, ਕੁਛ ਮੇਰੇ ਘਰ ਵਿੱਚ ਵਜੇਵੇ ਬੇਟੇ ਦੀ ਸ਼ਾਦੀ ਸੀ, ਕੁਛ ਹੋਰ ਛੋਟੇ ਮੋਟੇ ਕੰਮਾਂ ਕਾਰਾਂ ਕਰਕੇ ਕੁਛ ਮੈਂ ਲੇਟ ਹੋ ਗਿਆ। ਇਸ ਗੱਲ ਦੀ ਸਾਰੇ ਪਰਿਵਾਰ ਤੋਂ ਮਾਫੀ ਵੀ ਚਾਹੂੰਗਾ। ਨਾਲ ਮੈਨੂੰ ਜਦੋਂ ਮੈਂ ਇੱਥੇ ਆਇਆ, ਇਤਫਾਕ ਨਾਲ ਹੀ ਮੇਰੇ ਬੇਟੇ ਦਾ ਹੀ ਕਲਾਸ ਫੈਲੋ PPS Nabha 'ਚ ਹੀ ਪੜ੍ਹਦਾ ਹਤੇਸ਼, ਅੱਜ ਪਹਿਲਾ ਸਾਡਾ aam admi party ਦਾ ਇਸ ਨਾ ਜਿਹੜੀ ਨਾਭਾ ਦੀ ਨਗਰ ਕੌਂਸਲ ਹੈ, ਉਹਦਾ ਮੈਂਬਰ ਚੁਣਿਆ ਗਿਆ। ਬੜੀ ਵੱਡੀ ਭਾਰੀ ਗਿਣਤੀ 'ਚ ਸੁਣਿਆ ਜਿਵੇਂ 900 ਵੋਟਾਂ ਪੋਲ ਹੋਈਆਂ, 600 ਇਕੱਲਾ ਬੇਟਾ ਲੈ ਕੇ ਗਿਆ। ਮੈਂ ਉਹਦੇ ਨਾਲ ਮੁਬਾਰਕ ਦਿੰਦਾ। ਵਾਹਿਗੁਰੂ ਮਿਹਰ ਕਰੇ ਕਿ ਆਪਣੇ ਇਲਾਕੇ ਦੇ, ਆਪਣੇ ਨਾਭੇ ਸ਼ਹਿਰ ਦੇ ਲੋਕਾਂ ਦੀ ਸੇਵਾ ਪੂਰੀ ਇਮਾਨਦਾਰੀ ਨਾਲ, ਜਿਵੇਂ ਇਹਦੇ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਉਸੇ ਵਿਸ਼ਵਾਸ ਨਾਲ ਕਰੇ।
ਜੀ, ਅੱਜ ਬਹੁਤ ਹੀ ਸਾਡੇ ਸਤਿਕਾਰਯੋਗ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਜਿਹੜੇ ਖੇਤੀਬਾੜੀ ਮੰਤਰੀ ਨੇ, ਵਿਸ਼ੇਸ਼ ਤੌਰ ਤੇ ਦਾਸ ਦੇ ਘਰੇ ਆਏ ਆ। ਪਿਛਲੇ ਮਹੀਨੇ ਮੇਰੇ ਪਿਤਾ ਜੀ, ਮੇਰੇ ਬਾਪੂ ਜੀ ਸਰਦਾਰ Lal Singh Ji ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਸੀਗੇ ਤੇ ਉਹਦਾ ਅਫਸੋਸ ਕਰਨ ਵਾਸਤੇ ਆਏ ਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਕੋਈ ਦੁੱਖ ਵੰਡਾਉਣ ਦੇ ਨਾਲ ਦੁੱਖ ਘੱਟ ਜਾਂਦਾ ਜੀ, ਤੇ ਵਿਸ਼ੇਸ਼ ਤੌਰ ਤੇ ਆਪਣਾ ਸਮਾਂ ਕੱਢ ਕੇ ਆਏ ਆ। ਤੇ ਬਾਕੀ ਮੇਰੇ ਪਿਤਾ ਜੀ ਜਿਹੜੇ ਬਹੁਤ ਹੀ ਕਲਾ ਨਾਲ ਜੁੜੇ ਹੋਏ ਸੀਗੇ, ਗਾਇਕ ਵੀ ਸੀਗੇ, ਤੂੰਬੀ ਨਾਲ ਗਾਉਂਦੇ ਸੀਗੇ, ਲਿਖਦੇ ਵੀ।